ਚੋਣਾਂ ਦੇ ਦੌਰਾਨ ਹਰ ਪਾਰਟੀ ਦੇ ਵੱਲੋਂ ਹਰ ਤਰੀਕੇ ਦੇ ਨਾਲ ਜ਼ੋਰ ਲਗਾਇਆ ਜਾਂਦਾ ਹੈ ਤਾਂ ਜੋ ਕਿ ਉਹਨਾਂ ਦੀ ਪਾਰਟੀ ਜਿੱਤ ਸਕੇ ਔਰ ਇਸ ਦੇ ਵਿੱਚ ਜੋ ਜੋ ਉਹ ਕਰ ਸਕਦੇ ਨੇ, ਉਹ ਕਰਦੇ ਨੇ। ਪਹਿਲਾਂ ਦੇ ਜ਼ਮਾਨੇ 'ਚ ਜੇਕਰ ਅਸੀਂ ਚੱਲੀਏ, ਯੂਪੀਏ ਦੇ ਜ਼ਮਾਨੇ ਦੇ ਵਿੱਚ ਦੋ ਹਜ਼ਾਰ ਚਾਰ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਦੇ ਦੌਰਾਨ ਜੋ ਉਹਨਾਂ ਦਾ ਕਾਰਜਕਾਲ ਰਿਹਾ ਹੈ, ਦੋ ਹਜ਼ਾਰ ਅੱਠ ਦੇ ਵਿੱਚ ਮੈਨੂੰ ਯਾਦ ਹੈ ਕਿ ਕੈਸ਼ ਫਾਰ ਵੋਟਸ ਦਾ ਇਲਜ਼ਾਮ ਉਹਨਾਂ ਦੇ ਉੱਤੇ ਲੱਗਦਾ ਹੁੰਦਾ ਸੀਗਾ, ਪਰ ਅੱਜ ਦੀ ਮੌਜੂਦਾ ਸਰਕਾਰ ਦੇ ਉੱਤੇ ਡੁਪਲੀਕੇਟ ਵੋਟ ਬਣਾਉਣ ਦਾ, ਬੋਗਸ ਵੋਟਰਸ ਖੜੇ ਕਰਨ ਦਾ, ਇਸ ਦੇ ਨਾਲ ਹੀ ਈਵੀਐਮ ਟੈਂਪਰਿੰਗ ਦੇ ਵੀ ਆਮ ਆਦਮੀ ਪਾਰਟੀ ਦੇ ਵੱਲੋਂ ਮੌਜੂਦਾ ਸਰਕਾਰ ਤੇ ਇਲਜ਼ਾਮ ਲਗਾਏ ਗਏ ਸੀਗੇ। ਰਾਹੁਲ ਗਾਂਧੀ ਨੇ ਬੀਤੇ ਦਿਨ ਕਿੰਨੇ ਸਬੂਤ ਜਿਹੜੇ ਹੈ ਉਹ ਪ੍ਰੈਸ ਕਾਨਫਰੰਸ ਦੇ ਵਿੱਚ ਦਿੱਤੇ, ਜਿਸ ਦੇ ਵਿੱਚ ਹਰਿਆਣਾ ਦੀ ਇਲੈਕਸ਼ਨਸ ਦੇ ਵਿੱਚ ਪੱਚੀ ਪੱਚੀ ਲੱਖ ਜਿਹੜੇ ਨੇ ਉਹ ਚੋਰੀ ਦੀਆਂ ਵੋਟਾਂ ਦਾ ਇਲਜ਼ਾਮ ਲਗਾਇਆ। ਇਸ ਦੇ ਨਾਲ ਹੀ ਬ੍ਰਾਜ਼ੀਲੀਅਨ ਲੜਕੀ ਲੇਰੀਸਾ ਦੇ ਜਿਹੜਾ ਫੋਟੋ ਹੈ ਉਹ ਯੂਜ਼ ਕੀਤੀ ਗਈ, ਉਹਦਾ ਇਲਜ਼ਾਮ ਲਗਾਇਆ। ਬ੍ਰਾਜ਼ੀਲੀਅਨ ਲੜਕੀ ਜਿਹੜੀ ਲੇਰੀਸਾ ਹੈ, ਉਸਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਲਾਈਵ ਆ ਕੇ ਇਹ ਦੱਸਿਆ ਕਿ ਅਠਾਰਾਂ ਤੋਂ ਉੱਨੀ ਸਾਲ ਉਸਦੀ ਉਮਰ ਸੀ ਜਦੋਂ ਉਸਨੇ ਇਹ ਫੋਟੋ ਖਿਚਵਾਈ ਸੀਗੀ ਔਰ ਉਸ ਨੂੰ ਨਹੀਂ ਪਤਾ ਕਿ ਕਿੱਦਾਂ ਉਹਦੇ ਨਾਮ, ਉਹਦੀ ਫੋਟੋ ਦੀ ਉੱਤੇ ਦਿਖਾ ਕੇ ਇਹ ਸਾਰੀਆਂ ਵੋਟਾਂ ਜਿਹੜੀਆਂ ਉਹ ਪਵਾਈਆਂ ਜਾ ਰਹੀਆਂ। ਕਾਫੀ ਹੈਰਾਨਗੀ ਉਸਨੇ ਜ਼ਾਹਰ ਕੀਤੀ ਹੈ। ਚੋਣ ਕਮਿਸ਼ਨ ਦਾ ਇਸ ਦੇ ਉੱਤੇ ਜਵਾਬ ਆਇਆ ਕਿ ਅਸੀਂ ਵੋਟਰ ਲਿਸਟ ਜਿਹੜੀ ਹੈ ਉਹ ਪਹਿਲਾਂ ਜਾਰੀ ਕਰ ਦਈਦੀ ਹੈ ਇਲੈਕਸ਼ਨ ਤੋਂ। ਰਾਹੁਲ ਗਾਂਧੀ ਨੇ ਇਸ ਦੇ ਉੱਤੇ ਪਲਟਵਾਰ ਕੀਤਾ ਹੈ ਕਿ ਇੱਕ ਦਿਨ ਪਹਿਲਾਂ ਵੋਟਰ ਲਿਸਟ ਦਿੱਤੀ ਜਾਂਦੀ ਹੈ, ਉਹ ਇੱਕ ਦਿਨ ਦੇ ਵਿੱਚ ਜਾਂਚ ਬੋਗਸ ਵੋਟਾਂ ਦੀ ਔਰ ਡੁਪਲੀਕੇਟ ਵੋਟਾਂ ਦੀ ਨਹੀਂ ਹੋ ਸਕਦੀ। ਤੁਸੀਂ ਇਸ ਪੂਰੇ ਮਾਮਲੇ ਤੇ ਕੀ ਸੋਚਦੇ ਹੋ, ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸੋ। ਪਰ ਨਾਲ ਹੀ ਤੁਹਾਨੂੰ ਅਪਡੇਟ ਦੇ ਦਈਏ ਕਿ ਕਰਨਾਲ ਤੋਂ ਮੁਫਤ ਟਿਕਟ ਦੇ ਕੇ ਯੂਪੀ ਬਿਹਾਰ ਦੇ ਪ੍ਰਵਾਸੀਆਂ ਨੂੰ ਬਿਹਾਰ ਲੈ ਕੇ ਜਾਇਆ ਜਾ ਰਿਹਾ ਤਾਂ ਜੋ ਕਿ ਬੀਜੇਪੀ ਦੀ ਸਰਕਾਰ ਬਣਾਈ ਜਾ ਸਕੇ ਔਰ ਇਸੇ ਜੇ ਇੱਥੇ ਹੋ ਰਿਹਾ ਤੇ ਬਾਕੀ ਸੂਬਿਆਂ ਦੇ ਵਿੱਚ ਵੀ ਇਹ ਜ਼ਰੂਰ ਹੋ ਰਿਹਾ ਹੋਏਗਾ। ਇਸ ਦੇ ਨਾਲ ਹੀ ਦੱਸ ਦਈਏ ਕਿ ਬਿਲਕੁਲ ਐਨ ਮੌਕੇ ਬਿਹਾਰ ਦੀਆਂ ਇਲੈਕਸ਼ਨਸ ਤੋਂ ਪਹਿਲਾਂ ਔਰਤਾਂ ਦੇ ਖਾਤੇ ਦੇ ਵਿੱਚ ਦਸ ਦਸ ਹਜ਼ਾਰ ਪਾਉਣਾ ਕਿਤੇ ਨਾ ਕਿਤੇ ਖਟਕਦਾ ਹੈ। ਜਾਂਚ।
कहाँ जा रहे हो भाई साहब? बिहार जा रहे हो? टिकट किसने कटवाई है?
बीजेपी।
बीजेपी ने टिकट कटवाई है। क्या करने जा रहे हो?
वोट करने।
वोट करने। किसको वोट करोगे?
मोदी जी को। सैनी जी।